ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new vlog. ਹਾਂਜੀ, ਡੈਡੀ ਉੱਠੇ ਤੇ ਸਭ ਤੋਂ ਪਹਿਲਾਂ ਮੰਮੀ ਨੇ ਕੰਮ ਲਾਤਾ ਡੈਡੀ ਨੂੰ ਵੀ ਸ਼ੂ ਲਾ ਕੇ ਦਿਓ। ਪਹਿਲੇ ਡੈਡੀ ਇਲੈਕਟ੍ਰੀਸ਼ਨ ਦਾ ਹੀ ਕੰਮ ਕਰਦੇ ਹੁੰਦੇ ਸੀਗੇ, ਹੁਣ ਉਹ ਜੋ ਛੱਡਤੀ ਤੇ ਹੁਣ ਆਪਾਂ ਫਾਸਟ ਫੂਡ ਦਾ ਕੰਮ ਕਰਦੇ ਹਾਂ, ਉਹ ਵੀ ਲਾਵਾਂਗੇ। ਹੁਣ ਡੈਡੀ ਤੁਹਾਨੂੰ ਆਂਦਾ, ਅਜੇ ਵੀ ਆਂਦਾ ਇਲੈਕਟ੍ਰੀਸ਼ਨ ਦਾ ਕੰਮ?
ਹਾਂ, ਇਹ ਜਾਂਦਾ ਮੇਰਾ ਮੋਟਰਾਂ ਬੰਨੇ ਹੋਈਆਂ ਅਜੇ ਤੱਕ ਚੱਲਦੀਆਂ, ਮੈਂ ਲੋਕਾਂ ਦੇ ਘਰੇ।
ਅੱਛਾ, ਚਲੋ ਵਧੀਆ।
ਲਓ, ਤਿਆਰ ਹੈ।
ਤਿਆਰ ਹੈ ਆ, ਤੁਸੀਂ ਜੋੜੀਏ ਸਾਰੀ?
ਉਹ ਇਹ ਤਾਂ ਜੋੜਨ ਨੂੰ ਕੁਛ ਨਹੀਂ ਹੁੰਦਾ, ਇਹ ਤਾਂ ਸਾਰੇ ਜੋੜ ਲੈਂਦੇ ਨੇ।
ਅੱਛਾ, ਮੈਂ ਸਾਰੇ
ਕਹਿੰਦਾ ਮੈਂ ਮੋਟਰਾਂ ਮੇਰੀਆਂ ਬੰਨੇ ਹੋਈਆਂ ਅਜੇ ਚੱਲਦੀਆਂ ਪਈਆਂ ਨੇ। ਇਹ ਕੰਮ ਮੈਂ ਕਰਿਆ, ਇਲੈਕਟ੍ਰੀਸ਼ਨ ਦਾ ਕੰਮ ਮੈਂ ਕਰਿਆ ਘੱਟ ਤੋਂ ਘੱਟ ਜ਼ਿਆਦਾ ਨਹੀਂ ਤਾਂ ਨਾ ਨਾ ਚਾਰ ਪੰਜ ਸਾਲ ਕਿਉਂ, ਪਹਿਲਾਂ ਤਿੰਨ ਸਾਲ, ਪੰਜ ਸਾਲ ਤੇ ਮੈਂ ਸੋਚਦਾ ਪਿਆ ਨਾ ਮੈਂ ਕਿੱਥੇ ਕਿੱਥੇ ਕੰਮ ਕਰਿਆ।
ਚਾਰ ਪੰਜ ਸਾਲ। ਇੱਧਰ ਦੇਖੋ, ਇੱਧਰ ਦੇਖੋ।
ਮੈਂ ਚੌਦਾਂ ਪੰਦਰਾਂ ਸਾਲ ਕੰਮ ਕਰਿਆ ਮੈਂ ਇਲੈਕਟ੍ਰੀਸ਼ਨ ਦਾ।
ਫਿਰ ਉਹਦੇ ਬਾਅਦ ਸਾਰੇ ਕੰਮ ਛੱਡੇ ਨੇ ਸਾਰੇ,
ਪੰਜ ਸਾਲ ਪੰਜ ਸਾਲ ਕੰਮ ਮੈਂ ਸਿੱਖਿਆ ਸੀ।
ਬਸ ਸਾਰੇ ਕੰਮ ਛੱਡੇ ਨੇ ਫਿਰ ਡੈਡੀ ਨੇ ਵੀ ਆ ਚੱਲੂਗਾ ਚੱਲੂਗਾ। ਸੂਪ ਦਾ ਵੀ ਲਾਇਆ ਸੀ ਅਸੀਂ ਨੇ ਜੀ। ਇੰਨੀ ਵੱਡੀ ਤਾਰ ਡੈਡੀ ਨੇ ਦਿੱਤੀ ਹੈ ਮੈਨੂੰ। ਆਇਆ ਕੀ ਕਰਦੇ ਪਏ ਹੋ?
ਹੂੰ।
ਕੀ ਕਰਦੇ ਪਏ ਹੋ? ਦੇਖਿਓ ਕੀ ਕੀਤਾ ਅੰਮੀ ਨੇ ਇਹਦੇ ਵਿੱਚ।
ਸੀਮਟ ਹੈ।
ਸੀਮੈਂਟ ਦਾ ਕੀ ਕਰੋਗੇ ਤੁਸੀਂ?
ਇੱਥੇ ਭਰਾਂਗੇ, ਵੇਖ।
ਕੀ ਕਰੂੰਗਾ?
ਇੱਥੇ ਭਰਨਗੇ।
ਲਾ ਕੇ ਵੇਖ।
ਉਹ ਤੇਰੇ ਹੱਥ ਖਾ ਦੇਗਾ ਏ।
ਆ ਦੇਖ ਲਓ, ਮੰਮੀ ਹੁਣ ਆਹ ਵਾਲਾ ਕੰਮ ਕਰਦੇ ਪਏ ਨੇ ਜਿਹੜਾ ਕਿ ਮਿਸਤਰੀ ਨੂੰ ਕਰਨਾ ਚਾਹੀਦਾ, ਫਿਰ ਮੰਮੀ ਕਰਦੇ ਪਏ ਨੇ। ਸੀਮੈਂਟ ਭਰਦੇ, ਬਸ ਸੀਮੈਂਟ ਨਾਲ ਕੀ ਲਾਇਆ ਹੈ?
ਇਹਦੇ ਪਾਣੀ ਖਲੋ ਜਾਂਦਾ।
ਅੱਛਾ, ਮਿੱਟੀ ਵੀ ਵਿੱਚ ਹੈਗੀ ਹੈ, ਉਹ ਵੀ ਇਹਦੇ ਵਿੱਚ ਹੀ ਲੱਗ ਜਾਂਦੀ ਹੈ। ਚਲੋ ਆਜ ਫਿਰ ਕੱਪੜੇ ਧੋਈਏ ਆਪਾਂ। ਮੈਂ ਤਾਂ ਨਹੀਂ ਧੋਂਦੀ ਵੈਸੇ, ਮੈਂ ਝਾੜੂ ਲਾਉਂਗੀ। ਮੰਮੀ ਨੇ ਮਸ਼ੀਨ ਤਾਂ ਲਾ ਲਈ। ਆ ਦੇਖੋ, ਆ ਮਸ਼ੀਨ ਹੈ ਸਾਡੀ। ਮੰਮੀ ਇੱਥੇ ਕੀ ਕਰਦੇ ਪਏ ਹੋ? ਕੱਪ ਕੀ ਕਰਦੇ ਪਏ ਹੋ? ਕੱਪੜੇ ਧੋ ਲਓ ਕੱਪੜੇ, ਠੀਕ ਹੈ ਨਾ? ਬਾਲਟੀ ਧੋਂਦੇ ਪਏ ਨੇ, ਇਹਦੇ ਵਿੱਚ ਕੱਪੜੇ ਪਾਣਗੇ ਮੰਮੀ। ਮੰਮੀ ਤੁਸੀਂ ਝਾੜੂ ਲਾਓਗੇ?
ਤੁਸੀਂ ਕਰੋਗੇ ਹੀ ਨਹੀਂ ਤਾਂ ਕਰਨਾ ਤਾਂ ਪੈਣਾ।
ਹੈਂ?
ਜੇ ਤੁਸੀਂ ਨਹੀਂ ਕਰੋਗੇ ਤਾਂ ਮੈਂ ਤਾਂ ਕਰਾਂਗੀ।
ਨਹੀਂ, ਮੈਂ ਕਰਦੀ ਹਾਂ, ਕਿਉਂ ਨਹੀਂ ਕਰਦੀ ਮੈਂ? ਕਿਉਂ ਨਹੀਂ ਕਰਦੀ? ਕਰੂੰਗੀ ਮੈਂ। ਛੱਡ ਦੇ, ਮੈਂ ਕਰ। ਵੀਰੇ ਕੀ ਕਰਦੇ ਪਏ ਹੋ?
ਮੈਂ ਨਿੰਬੂ ਪਾਣੀ ਬਣਾਉਣਾ, ਤੁਸੀਂ ਨੇ ਪੀਣਾ?
ਹਾਂਜੀ।
ਕਿਉਂ? ਆਪਣੇ ਵਾਸਤੇ ਆਪੇ ਬਣਾਓ।
ਕਿਉਂ ਕਿਉਂ?
ਤੁਹਾਡਾ ਡਾਇਲੋਗ ਸੀਗਾ ਨਾ, ਆਪਣਾ ਕੰਮ ਆਪੇ ਕਰੋ, ਨਹੀਂ ਤਾਂ ਕੁਰਸੀ ਖਾਲੀ ਕਰੋ।
ਨਹੀਂ ਨਹੀਂ ਜੀ, ਮੈਂ ਵੀ ਪੀਣਾ।
ਹੈਗਾ ਸੀ।
ਨਹੀਂ ਜੀ, ਮੈਂ ਵੀ ਪੀਊਂਗੀ।
ਐਵੇਂ ਹੀ।
ਚਲੋ ਤੁਸੀਂ ਬਣਾਓ, ਫਿਰ ਮੈਂ ਪੀਊਂਗੀ, ਠੀਕ ਹੈ?
ਹੂੰ। ਕਿਉਂ?
ਤੁਹਾਡੀ ਮਿਹਨਤ, ਤੁਹਾਡਾ ਕ੍ਰੈਡਿਟ ਮੈਂ ਲਊਂਗੀ। ਮੰਮੀ ਨੂੰ ਬੋਲੋ ਮੰਮੀ ਮੈਂ ਬਣਾਇਆ। ਜ਼ਿਆਦਾ ਨਾ ਪਾਵੀਂ।
ਮੰਮੀ ਨੂੰ ਪਹਿ- ਮੈਂ ਮੰਮੀ ਨੂੰ ਪਹਿਲਾਂ ਹੀ ਪੁੱਛ ਚੁੱਕੀ ਹਾਂ ਕਿਵੇਂ ਬਣਾਉਣਾ।
ਨਹੀਂ, ਜ਼ਿਆਦਾ ਨਿੰਬੂ ਨਾ ਪਾਵੀਂ, ਖੱਟਾ ਹੋ ਜਾਊਗਾ ਜ਼ਿਆਦਾ ਹੀ।
ਮੈਂ ਤਾਂ ਜ਼ਿਆਦਾ ਨਹੀਂ ਜ਼ਿਆਦਾ ਕੇ ਨਹੀਂ ਪਾਉਂਦਾ।
ਉਹ ਆ ਦੇਖਿਓ, ਆ ਦੇਖਿਓ, ਐਡਾ ਵੱਡਾ ਨਿੰਬੂ ਪਾਊਗਾ ਨਾ। ਮੰਮੀ ਜੀ ਦੀ ਤੇ ਤਿਆਰੀ ਹੋਈ ਪਈ ਹੈ ਫਰਿੱਜ ਧੋਣ ਦੀ। ਹਰਮਨ ਤੇ ਮੰਮੀ ਧੋਣਗੇ, ਮੈਂ ਕੋਈ ਕੰਮ ਨਹੀਂ ਕਰਦੀ, ਮੈਂ ਅੰਦਰ ਜਾ ਕੇ ਆਪਣਾ ਕੰਮ ਕਰੂੰਗੀ ਜਿਹੜਾ ਹੈਗਾ ਮੇਰਾ। ਆਹ ਪਿੱਛੋਂ ਦੀ ਕਿਵੇਂ ਹੈਗਾ? ਇੰਨਾ ਵੱਡਾ ਹੈਲਮਟ ਲੱਗਿਆ ਹੋਇਆ ਪਿੱਛੇ।
ਸਾਡਾ ਸਾਰਾ ਫਰਿੱਜ ਧਵੀਚ ਗਿਆ, ਅੱਗੋਂ ਦੀ ਪਿੱਛੋਂ ਦੀ। ਮੰਮੀ ਨੇ ਸਾਰਾ ਧੋਤਾ, ਵੈਸੇ ਅਸੀਂ ਵੀ ਹੈਲਪ ਕੀਤੀ ਹੈ। ਚਿੱਟਾ ਚਿੱਟਾ ਹੋ ਗਿਆ, ਪਹਿਲਾਂ ਤਾਂ ਪੀਲਾ ਪੀਲਾ ਹੋਇਆ ਪਿਆ ਸੀ।
ਆਹ ਤਾਂ ਹੁਣ ਸਾਫ਼ ਕੀਤਾ, ਵੇਖੀ।
ਮੰਮੀ, ਕੀ ਇਹ ਕੀ ਕਰਦਾ ਪਿਆ ਤੂੰ? ਦੋ ਹਰਮਨ ਆ ਤੂੰ ਵਿੱਚ ਗਿਆ, ਸਾਡਾ ਮੰਜਾ ਹੈਗਾ। ਮੰਮੀ ਚੰਗੀ ਤਰ੍ਹਾਂ ਪ੍ਰੈਸ਼ਰ ਮਾਰੀ ਜਾਂਦੇ ਨੇ ਪਾਈਪ ਨਾਲ ਇਹਦੇ ਤੇ।
ਅੰਮੇ ਨੂੰ ਤੇ ਆ ਵੇਖ। ਹਾਂ,
ਮੰਮੀ, ਚੰਗੀ ਤਰ੍ਹਾਂ ਸਾਫ਼ ਨਹੀਂ ਹੋਇਆ, ਸਾਫ਼ ਨਹੀਂ ਹੋਇਆ।
ਸਾਫ਼ ਨਾ ਲੋ।
ਆ ਗਿਆ ਮਜ਼ਾ ਆਇਆ ਜੀ। ਵੀਰਾ ਦੇਖੋ ਕੀ ਕਰਨ ਮੈਂ ਗਿਆ ਵੱਜੀ ਪਾਈਪ, ਇਹ ਫਿਰ ਗਿਆ। ਵਾਹ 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 ਵਾਹ, ਕਰਦਾ ਕੀ
ਜਾਣ ਕੇ ਕਰੀ ਜਾਂਦਾ ਹੈ, ਜਾਣ ਕੇ ਕਰੀ ਜਾਂਦਾ ਹੈ, ਹਾਂ ਜਾਣ ਕੇ ਕਰਦਾ ਹੈ।
ਹੈ? ਜਾਣ ਕੇ ਕਿਉਂ ਜਾਣ ਕੇ ਕਰਦਾ ਮੈਂ ਤਾਂ ਹੀ। ਚੜ ਕੇ ਪੌੜੀਆਂ ਤੇ, ਹੁਣ ਚੱਲੇ ਨੇ ਛੱਤ ਤੇ, ਪਾਣੀ ਮਾਰਦੇ ਪਏ ਨੇ ਪੌੜੀਆਂ ਤੇ। ਹੁਣ ਕੀ ਹੋ ਗਿਆ?
ਕੁਛ ਨਹੀਂ, ਡੈਡੀ ਕਹਿੰਦੇ ਥੱਲੇ ਬਹਿ ਕੇ ਖੇਡ।
ਚੱਲ
ਖੇਡ। ਨਿੱਕਾ ਜਿਹਾ ਜਵਾਕ ਹੈ, ਨਿੱਕਾ ਜਿਹਾ ਜਵਾਕ ਕੀ ਰਹਿਣ ਦੇ। ਪਹਿਲੇ ਸਲਿੱਪਾਂ ਮਾਰ ਗਿਆ।
ਓਏ ਐਵੇਂ ਨਾ ਕਰ, ਐ ਨਿਕਲ ਜਾਏਗਾ ਕਿਵੇਂ ਤਿਲਕਣਾ ਹੈ, ਫਿਸਲਣਾ ਹੀ ਨਹੀਂ ਇਹ ਬਸ।
ਐਵੇਂ ਤੁਸੀਂ ਆ ਕੇ ਦੇਖ ਲਓ।
ਫੇਰ ਤੂੰ ਰਹਿਣ ਦੇ, ਮੈਂ ਵੀ ਤੁਰਿਆ ਫਿਰਿਆ ਉੱਥੇ।
ਇਹ ਗਿਆ, ਗਿਆ, ਗਿਆ। ਮੈਂ ਵੀ ਮੈਂ ਵੀ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ। ਉਹ ਮੰਮੀ ਉੱਪਰੋਂ ਦੀ ਪਾਣੀ ਮਾਰਦੇ ਪਏ। ਮੰਮੀ ਰੁਕ ਜਾ, ਰੁਕ ਜਾ, ਰੁਕ ਜਾ।
ਹਾਂ ਹੁਣ ਕਹਿੰਦੀ ਨਵਦੀਪ ਕਹਿੰਦੀ ਮੈਂ ਵੀ ਖੇਡਣਾ ਫਰਸ਼ ਤੇ। ਹੈ? ਹਾਂ ਬਾਰਿਸ਼ ਆ ਗਈ। ਅਰੇ ਹੁਣ ਇਹ ਪੌੜੀਆਂ ਚੜ ਜਾਂਦੀ ਕਦੇ ਕਿਤੇ, ਹੁਣ ਉਹ ਪੌੜੀਆਂ ਚੜੀ ਫਿਰਦੀ ਹੈ ਤੱਤੇ ਦੁਪਹਿਰੇ। ਠੀਕ ਹੈ, ਚੱਲ ਕਰ ਲੈ ਸ਼ੌਂਕ ਪੂਰੇ ਜਿੰਨੇ ਹੁੰਦੇ ਨੇ। ਠੀਕ ਹੈ, ਬਾਅਦ ਚ ਇਹ ਨਾ ਹੋਵੇ ਕਿਤੇ ਹੈਲੋ ਮੰਨ ਜਾ ਉੱਤਰ ਜੇ ਮੁੜ ਕੇ ਕਿਤੇ। ਆ ਚਾਰ ਪੰਜ ਦਿਨ ਹੋ ਗਏ, ਪੂਰੀ ਪੂਰੀ ਮਿਹਨਤ ਚੱਲ ਰਹੀ ਹੈ, ਚਾਰ ਪੰਜ ਦਿਨ ਹੋ ਗਏ। ਮਾਂ ਕਿਤੇ ਹੌਲੀ ਹੌਲੀ ਕਰਕੇ ਮੰਨ ਜਾ ਉੱਤਰ ਜੇ ਮੁੜ ਕੇ ਕਿਤੇ ਕਵੇਂ ਆਉਣ ਨਹੀਂ ਹੁੰਦਾ ਕਿ ਨਹੀਂ।
ਓ ਬੱਸ ਕਰ, ਬੱਸ ਕਰ, ਬਹੁਤ ਹੋ ਗਿਆ। ਆਇਆ, ਛੱਡ ਦੇ ਗੁੱਸੇ ਨੂੰ ਹੁਣ। ਮੀਂਹ ਨਹੀਂ ਆਉਂਦਾ ਫਿਰ ਹੁਣ ਤੂੰ ਕੀ ਜਾਣੀ ਹੈ? ਤੇ ਅੱਜ ਕੁਦਰਤੀ ਟੂਟੀ ਆ ਰਹੀ ਹੈ ਹਨਾ, ਮੋਟਰ ਨੇ ਪਾਣੀ ਚੱਕ ਰੱਖਿਆ ਨਾ। ਹਾਂ ਚੱਲ, ਸਾਫ ਸਫਾਈ ਵੀ ਜ਼ਰੂਰੀ ਹੈ। ਮਿੱਟੀ ਘੱਟਾ ਬਹੁਤ ਹੋ ਗਿਆ ਸੀ ਨਾ ਬੜੇ ਜ਼ਿਆਦਾ, ਸੀਮੈਂਟ ਹਜੇ ਵੀ ਨਿਕਲੀ ਜਾਂਦਾ ਹੈ।
ਹਾਂਜੀ, ਇੱਧਰ ਡੈਡੀ ਪੋਚਾ ਟੁੱਟ ਗਿਆ ਸੀ, ਉਹ ਠੀਕ ਕਰਦੇ ਪਏ ਨੇ। ਬਸ ਡੈਡੀ ਤਾਂ ਬਸ ਇਹਨਾਂ ਦੇ ਲੱਗੇ ਹੋਏ ਨੇ ਇਲੈਕਟ੍ਰੀਸ਼ਨ ਦਾ ਕੰਮ। ਸਵੇਰੇ ਵੀ ਕੀਤਾ ਸੀ, ਹੁਣ ਵੀ ਕਰਦੇ ਪਏ ਨੇ।
ਇਹ ਇਲੈਕਟ੍ਰੀਸ਼ਨ ਥੋੜਾ ਹੈ ਤੇ ਵੇਖ ਮੈਨੂੰ ਹੁਣੇ, ਇਹ ਇਲੈਕਟ੍ਰੀਸ਼ਨ ਹੈ ਹੈ ਅਮਰੀਕ ਉਹੀ ਥੋੜਾ ਕਰਦੇ ਹੁੰਦੇ ਨੇ, ਉਹੀ ਕਰਦੇ, ਉਹ ਵੀ ਥੋੜਾ ਕਰ।
ਇੱਥੇ ਹਾਂ ਉਹ ਲੈ ਫਿਰ ਆ ਵੀ ਆ ਵੀ ਤਾਂ ਉਹੀ ਕਰਦੇ ਹੁੰਦੇ ਨੇ ਨਾ ਫਿਰ।
ਇਲੈਕਟ੍ਰੀਸ਼ਨ ਤਾਂ ਕੱਲਾ ਲਾਈਟ ਦਾ ਕੰਮ ਕਰਦੇ ਨੇ, ਲਾਈਟ ਦੇ ਮੋਟਰਾਂ ਪਾਣੀ, ਪੋਚੇ ਥੋੜਾ ਠੀਕ ਕਰਦੇ ਰਹੋ।
ਕਿਉਂ ਡੈਡੀ, ਤੁਸੀਂ ਪੋਚੇ ਠੀਕ ਕਰਦੇ ਹੋ ਨਾ?
ਇਹਨਾਂ ਤੇਰੀ ਮੰਮੀ ਨੂੰ ਲਾ ਕੇ ਹੁਣ ਕੰਮ।
ਮੰਮੀ ਨੇ ਨਾ ਰੱਖਿਆ, ਮੰਮੀ ਆਪਣਾ ਉੱਥੇ ਕੰਮ ਲੱਗੇ ਫਿਰਦੇ ਨੇ।
ਹਾਂ,
ਆ ਦੇਖੋ, ਹਰਮਨ ਪਾਸ ਪਾਣੀ ਨਾਲ ਖੇਲ ਜਾਂਦਾ ਮੈਨੂੰ ਵੀ ਮਾਰ।
ਤੇਰੀ ਮੰਮੀ ਉੱਥੇ ਲੱਗੀ ਹੋਈ ਹੈ।
ਐਵੇਂ ਹੀ ਉਦੋਂ ਤੋਂ ਵੀ ਪੋਚੇ ਮਾਰਦੇ ਪਏ ਸੀ।
ਮੰਮੀ ਉੱਪਰ ਖੁਰਚਦੇ ਪਏ ਨੇ ਚਿਮਟੇ ਨਾਲ, ਹਨਾ ਮੰਮੀ? ਚਿਮਟਾ ਹੈ ਨਾ? ਮੰਮੀ ਨੇ ਬੋਲਿਆ ਚਿਮਟੇ ਨਾਲ ਖੁਰਚਾਂਗੀ ਮੈਂ। ਬਸ ਵੀਰੇ ਨੂੰ ਪਾਈਪ ਮਿਲ ਜੇ ਨਾ, ਹੋਰ ਕੁਛ ਨਹੀਂ ਚਾਹੀਦਾ ਉਹਨੂੰ ਬਸ। ਅੱਧ ਕੇ ਹੱਸਦਾ ਕਿਵੇਂ ਪਿਆ। ਹੁਣ ਇਹਨੇ ਮੇਰੇ ਉੱਪਰ ਪਾਣੀ ਪਾਇਆ ਸੀ, ਹੁਣ ਆਪਣੇ ਉੱਪਰ ਵੀ ਪਾਊਗਾ। ਐ ਤਾਂ ਮੈਂ ਤਾਂ ਬਾਈ ਨਾ ਆਊਗਾ ਪਾਈਪ ਦੇ ਨਾਲ।
ਹੈਲੋ, ਚੌਂਕੜਾ ਮਾਰ ਕੇ ਬਹਿ ਗਈ ਉਹਦਾ ਥੱਲੇ, ਲੱਤਾਂ ਪੀੜ ਹੋਣ ਲੱਗਿਆ ਤੈਨੂੰ। ਮੈਂ ਕਿਹਾ ਤੇ ਜਾਂਦਾ ਵਾ, ਦਿੱਕਤ ਹੋਈ ਤੈਨੂੰ। ਹਜੇ ਤਾਂ ਬਰਾਂਡਾ ਪਿਆ ਸਾਰਾ ਭਰਿਆ ਪਿਆ ਹੈ, ਇਹ ਪਤਾ ਨਹੀਂ ਕਦੋਂ ਖਾਲੀ ਹੋਣਾ ਹੈ। ਚੱਲ ਹੌਲੀ ਹੌਲੀ ਹੋ ਜਾਊਗਾ ਸਾਰਾ। ਕੀ ਹੈ ਇਹ
ਪੀ ਲਓ ਪਾਣੀ। ਹਾਂ, ਤੁਸੀਂ ਵੀ ਖਾਂਦੇ ਹੋਗੇ ਨਾ, ਤੁਹਾਨੂੰ ਨਹੀਂ ਉਹਨਾਂ ਨੂੰ ਦਿੰਦੀ ਮੈਂ ਕਿਹਾ ਤੁਹਾਨੂੰ ਨਹੀਂ ਦਿੰਦੀ ਪਈ, ਉਹਨਾਂ ਨੂੰ ਦਿੰਦੀ ਪਈ।
ਪਾਣੀ? ਹੈਂ ਕੀ? ਅੱਛਾ, ਫੜ ਲਿਆ ਫਿਰ ਉਹਨਾਂ ਨੇ
ਆ ਵੀ ਹਾਂ ਦੇ।
ਜੀ। ਆਪਣਾ ਹੋ ਗਿਆ ਖਾਣੇ ਦਾ ਟਾਈਮ ਤੇ ਇੱਧਰ ਕੰਮ ਕਰ ਕਰਕੇ ਥੱਕੇ ਹੋਏ ਹਾਰੇ ਹੋਏ ਇਨਸਾਨ, ਕੀ ਕਹਿਣਾ ਚਾਹੋਗੇ?
ਅਸੀਂ ਵੀ ਆ।
ਕੀ ਕਹਿਣਾ ਚਾਹੋਗੇ ਦੱਸੋ?
ਥੱਕ ਗਏ ਸੀ ਇਸ ਵਾਸਤੇ ਢਾਬੇ ਤੋਂ ਰੋਟੀ।
ਤੂੰ ਕਿਉਂ ਲੁਕੀ ਜਾਂਦਾ? ਤੂੰ ਕੀ ਕਹਿਣਾ ਚਾਹੇਗਾ ਦੱਸ?
ਕੀ ਯਾਰ, ਫਿਰ ਤਾਂ ਕੁਝ ਨਹੀਂ ਹੈਗਾ, ਰਹਿਣ ਦੋ।
ਤੇ ਸਿਰ ਤੇ ਕੋਈ ਨਾ ਸਿਰ ਧੋਤਾ ਸੀ ਤਾਂ ਫਿਰ ਉਹਨਾਂ ਕਿਵੇਂ ਹੁੰਦਾ ਹੁੰਦਾ ਬੇਟਾ, ਫਿਰ ਕੀ ਹੋ ਗਿਆ? ਦੇਖੋ ਜੀ, ਰੋਟੀ ਲੰਗਰ ਚੱਲ ਰਿਹਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਦੇਵੇ ਦੋ ਟਾਈਮ ਦੀ ਰੋਟੀ। ਵਾਹਿਗੁਰੂ ਜੀ।
ਮੌਸਮ ਹੁਣ ਵਧੀਆ ਸੁਹਾਨਾ ਹੋਇਆ ਪਿਆ ਤੇ ਹੁਣ ਮੈਂ ਛੱਤ ਤੇ ਜਾਵਾਂਗੀ, ਉੱਥੇ ਕੋਈ ਦੋ ਤਿੰਨ ਵੀਡੀਓ ਇੰਸਟਾਗ੍ਰਾਮ ਤੇ ਪਾਵਾਂਗੀ ਮੈਂ। ਜੀ ਛੱਤ ਤੇ ਤਾਂ ਆ ਗਈ ਮੈਂ। ਆਹ ਦੇਖੋ ਵੀ ਉੱਪਰ ਦਾ ਬੱਦਲ ਬੱਦਲ, ਆ ਦੇਖੋ ਬੱਦਲ ਹੈਗੇ ਇੱਥੇ। ਮੌਸਮ ਤਾਂ ਵੈਸੇ ਵਧੀਆ ਹੋਇਆ, ਪਰ ਠੰਡੀ ਠੰਡੀ ਹਵਾ ਚੱਲਦੀ ਪਈ। ਪਹਿਲਾਂ ਤਾਂ ਮੌਸਮ ਤਾਂ ਵਧੀਆ ਹੋ ਜਾਂਦਾ ਸੀਗਾ, ਫਿਰ ਠੰਡੀ ਹਵਾ ਨਹੀਂ ਚੱਲਦੀ ਸੀ, ਭੜਾਸ ਜਿਹੀ ਹੁੰਦੀ ਸੀ। ਹੁਣ ਠੰਡੀ ਹਵਾ ਚੱਲਦੀ ਪਈ ਹੈ, ਮਜ਼ਾ ਆਉਂਦਾ ਹੈ ਮੈਨੂੰ ਤਾਂ ਇੱਥੇ ਆ ਕੇ। ਹੁਣ ਵੀਡੀਓ ਬਣਾਉਂਗੀ। ਦੁਬਾਰਾ ਵੀ ਦੇਖ ਲਓ ਇੱਕ ਵਾਰੀ ਉੱਪਰ ਦਾ। ਹੁਣ ਆਪਾਂ ਥੱਲੇ ਚੱਲਦੇ ਆਂ। ਉੱਪਰ ਹਵਾ ਹੁਵਾ ਖਾ ਲਈ ਆਪਾਂ ਨੇ, ਪੇਟ ਭਰ ਗਿਆ ਹੁਣ। ਹਜੇ ਵੀ ਠੰਡੀ ਠੰਡੀ ਹਵਾ ਚੱਲਦੀ ਪਈ ਹੈ। ਵੈਸੇ ਤਾਂ ਉੱਪਰ ਰਹਿਣ ਦਾ ਹੀ ਮਨ ਕਰਦਾ ਪਿਆ, ਪਰ ਨਹੀਂ, ਮੇਰੇ ਡੈਡੀ ਹੋਰੀ ਬੁਲਾਉਂਦੇ ਪਏ ਨੇ ਹੁਣ। ਮੰਮੀ ਨੇ ਨਾ ਆ ਦੇਖੋ ਇਹਦੇ ਸਾਰਾ ਮਤਲਬ ਗੰਦ ਤਾਂ ਨਹੀਂ ਪਾਇਆ ਸੀ, ਧੋਤਾ ਸੀਗਾ, ਇੱਥੇ ਫਿਰ ਗੰਦ ਵੱਜ ਗਿਆ। ਇੱਥੇ ਪਤਾ ਨਹੀਂ ਕੀ ਇੱਥੇ ਡੁੱਲਿਆ।
ਫਰਿੱਜ ਫਰੂਜ ਅਸੀਂ ਇੱਥੇ ਰੱਖਤਾ ਕਿਉਂਕਿ ਮੌਸਮ ਖਰਾਬ ਹੈ ਤਾਂ ਪਾਣੀ ਪੂਣੀ ਆ ਗਿਆ ਤੇ ਪਟਾਕਾ ਨਾ ਵੱਜ ਜਾਂਦਾ, ਤਾਂ ਹੀ ਸਾਰਾ ਵੈਸੇ ਧੋ ਦਿੱਤਾ ਸੀਗਾ। ਮੰਜਾ ਵੀ ਧੋਤਾ ਸੀ ਮਤਲਬ।
ਉਹਨੂੰ ਅਹ, ਕੱਢ ਲੈ ਕਮਰੀਆ, ਕੱਢ ਲੈਣੇ ਸੀ ਉਹਨੂੰ, ਫਿਰ ਵਿੱਚ ਉਹ ਡੱਬੀਆਂ ਦੇ ਵਿੱਚ ਰੱਖ ਲੈਣੇ, ਸਵੇਰੇ ਲਈ ਜਾਂਦੇ।
ਕੀ ਉਹ ਅਨਾਰ?
ਅੱਜ ਖਾਵਾਂਗੇ।
ਨਹੀਂ,
ਅੱਜ ਹੀ ਸਾਰੇ ਮੁਕਾ ਲਓ। ਨਾ, ਸਵੇਰੇ ਵਾਸਤੇ ਇੱਕ ਛੱਡਾਂਗੇ ਜਿਹੜਾ ਮੈਂ ਲੈ ਜੂ।
ਇੱਕ ਚੀਜ਼ ਆਂਦੀ ਉਹ ਉਹਦੀ ਮੁੱਕ ਜਾਂਦੀ। ਕੀ ਬੋਲਦਾ ਸਿਰਮਣ? ਬੋਲੀ ਹੁਣ।
ਇਹ ਨਾ ਵਲੋਗ ਨਹੀਂ ਬਣਾਉਂਦੇ ਉਹਨੇ, ਜਿਹੜੇ ਵੀ ਮੇਨ ਮੇਨ ਟੌਪਿਕ ਸੀਗੇ ਉਹਨੇ ਸਾਰੇ ਛੱਡਤੇ।
ਕੀ ਛੱਡਿਆ ਮੈਂ? ਇਹਨਾਂ ਐਵੇਂ ਬੋਲਦੇ ਰਹਿੰਦੇ, ਇੰਨੀ ਹਿੰਦੀ ਗੱਲਾਂ ਨੂੰ ਇਗਨੋਰ ਮਾਰਿਆ ਕਰੋ। ਜੀ, ਰਾਤ ਦਾ ਡਿਨਰ ਤਿਆਰ ਹੈ। ਕਰੇਲੇ ਦੀ ਸਬਜ਼ੀ, ਦਹੀਂ, ਰੋਟੀ ਤੇ ਲੱਸੀ।
ਜਿਹੜੇ ਆਲੂ ਨੇ ਵਿੱਚ ਉਹ।
ਉਹ ਆਲੂ ਵੀ ਫਿਰ ਵਿੱਚ ਹੀ ਆ ਜਾਂਦੇ ਨੇ, ਕਹਿਣ ਜਾਂਦੇ ਨੇ ਵਿੱਚ ਹੀ। ਚਲੋ ਤੁਸੀਂ ਖਾਓ ਫਿਰ। ਜੀ, ਰਾਤ ਦਾ ਡਿਨਰ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਲੋਗ ਨੂੰ ਕਰਦੇ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੋਗ 'ਚ। Thank you so much for watching, bye.